इक्कीस दिसंबर को पंजाब के लुधियाना में होने जा रहे नगर निगम के चुनाव को लेकर वार्ड नंबर तैंतीस से भारतीय जनता पार्टी से काउंसलर पद की उम्मीदवार बीबी कुलदीप कौर ने जनता से ये अपील की।
जी निर्मल सिंह जी, बताएं, आप जो है प्रचार प्रसार का आखिरी दिन है, आखिरी दिन है आज के बारे में।
ਵਾਰਡ ਨੰਬਰ ਤੇਤੀ ਦੇ ਵਿੱਚ ਲੋਕਾਂ ਦਾ ਫੈਸਲਾ ਜਿਹੜਾ ਉਹਨਾਂ ਨੇ ਸੁਣਾ ਦਿੱਤਾ। ਅੱਜ ਤੁਸੀਂ ਵੇਖੋ, ਕਾਫਲਿਆਂ ਦੇ ਤੌਰ ਤੇ ਕਾਫਲੇ ਬਣ ਬਣ ਕੇ ਔਰਤਾਂ ਆਪਣੇ ਕਾਰੋਬਾਰ ਨੂੰ, ਬੱਚਿਆਂ ਨੂੰ ਛੱਡ ਕੇ, ਆਪਣੇ ਪਰਿਵਾਰ ਨੂੰ ਛੱਡ ਕੇ ਤੇ ਇਸ ਕਾਫਲੇ ਦੇ ਵਿੱਚ ਸ਼ਾਮਲ ਹੋਈਆਂ ਨੇ। ਬਜ਼ੁਰਗ ਔਰਤਾਂ ਔਰ ਐਸੀਆਂ ਔਰਤਾਂ ਜਿਨ੍ਹਾਂ ਦੇ ਛੋਟੇ ਬੱਚੇ ਨੇ, ਉਹ ਆਪਣੇ ਬੱਚੇ ਨੂੰ ਛਾਤੀ ਦੇ ਨਾਲ ਲਾ ਕੇ ਇਸ ਚੋਣ ਮੁਹਿੰਮ ਦੇ ਵਿੱਚ ਸਹਿਯੋਗ ਕਰ ਰਹੇ ਨੇ। ਮੈਂ ਸਮਝਦਾ ਕਿ ਲੋਕਾਂ ਨੇ ਜਿਹੜਾ ਫੈਸਲਾ ਵਾ ਉਹ ਸੁਣਾ ਦਿੱਤਾ। ਇੱਕੀ ਤਰੀਕ ਨੂੰ ਕਮਲ ਦਾ ਫੁੱਲ ਸਾਡੇ ਅ, ਬੀਬੀ ਕੁਲਦੀਪ ਕੌਰ ਜੀ ਜਿੱਤ ਪ੍ਰਾਪਤ, ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਉਸ ਸਮੇਂ ਫਿਰ ਅਸੀਂ ਆਪ ਸਾਰਿਆਂ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਵੀ ਵੋਟ ਦੇਵਾਂਗੇ।
निर्मल सिंह जी, कल सत्ता पक्ष वाले कुछ दबाव बना रहे हैं प्रशासन से, क्या कारण है?
ਵੇਖੋ, ਕਹਿੰਦੇ ਹੁੰਦੇ ਨਾ, ਹਾਰੀ ਹੋਈ ਬਿੱਲੀ ਖੰਭਾ ਨੋਚੇ, ਇਹ ਹਾਲ ਹੋ ਗਿਆ। ਇਹ ਜਿਹੜੀ ਸਰਕਾਰ ਹੈ ਨਾ, ਸਰਕਾਰ ਨੇ ਆਪਣਾ ਰੰਗ ਦਿਖਾ ਦਿੱਤਾ ਕਿ ਸਰਕਾਰ ਨੇ ਆਪਣਾ ਰੂਪ ਇਸ ਦੇ ਦਿਖਾ ਦਿੱਤਾ, ਪਰ ਸਰਕਾਰ ਨੂੰ ਇਹ ਨਹੀਂ ਪਤਾ ਕਿ ਲੋਕਾਂ ਦਾ ਪਿਆਰ ਇਹਦੇ ਨਾਲ। ਲੋਕ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਨੇ, ਲੋਕ ਸਾਨੂੰ ਪਿਆਰ ਕਰਦੇ ਨੇ। ਲੋਕਾਂ ਨੇ ਇਹ ਕੱਲ ਮੈਂ ਉਹਨਾਂ ਬੀਬੀਆਂ, ਮਾਤਾਵਾਂ, ਭੈਣਾਂ, ਧੀਆਂ ਦਾ ਧੰਨਵਾਦ ਕਰਦਾ ਨੇ ਕਿ ਜਿਨ੍ਹਾਂ ਨੇ ਡਟ ਕੇ ਵਿਰੋਧ ਕਰਕੇ ਉਹ ਪੰਜਾਬ ਪੁਲਿਸ ਦੇ ਜਿਹੜੇ ਉੱਥੇ ਮੁਲਾਜ਼ਮ ਆਏ ਸੀ, ਉਹਨਾਂ ਨੂੰ ਭਜਾਇਆ ਤੇ ਅੱਜ ਤੁਹਾਡੇ ਸਾਹਮਣੇ ਚੋਣ ਪ੍ਰਚਾਰ ਕਰ ਰਹੇ।
ਇਹ ਸੰਗਤਾਂ ਦਾ ਪਿਆਰ ਬਰਦਾਸ਼ਤ ਨਹੀਂ ਹੋ ਰਿਹਾ ਵੀ ਗਰੀਬ ਮਾਂ ਦਾ ਪੁੱਤ ਕਿਉਂ ਜਿੱਤ ਜਾਵੇ, ਇਹ ਉਹਨਾਂ ਤੇ ਬਰਦਾਸ਼ਤ ਨਹੀਂ ਹੋ ਰਿਹਾ। ਇਹ ਸੰਗਤਾਂ ਦਾ ਇਕੱਠ ਕੱਲ੍ਹ ਨਾਲੋਂ ਵੀ ਅੱਜ ਵੱਧ ਹੋਏ ਹੋਇਆ ਜੀ। ਇਹ ਇੱਕੀ ਤਰੀਕ ਵਾਲੇ ਦਿਨ ਦੱਸਣਗੇ, ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਬਣਾ ਕੇ ਭਾਰਤੀ ਪਾਰਟੀ ਜਨਤਾ ਪਾਰਟੀ ਦਾ ਮੇਅਰ ਬਣਾਵਾਂਗੇ, ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਾਂਗੇ।
ਅਸੀਂ ਆ ਫੁੱਲ ਨਾਲ ਲਈ ਫਿਰਦੇ ਵੇਖ ਲਓ।
ਆਹ ਦੇਖੋ, ਫੁੱਲ ਲਈ ਫਿਰਦੇ ਆ ਭਾਰਤੀ ਜਨਤਾ ਪਾਰਟੀ ਦਾ ਕਮਲ।
ਚੱਕਰ ਮੇ ਚੋਪੜਾ ਹੈ ਚੱਕਰ ਮੇ।